ਕੰਬਲੀ ਸੜੀ ਫਕੀਰ ਦੀ ਹੱਸਿਆ ਤਾੜੀ ਮਾਰ, ਆਖੇ ਇਹ ਵੀ ਲਹਿ ਗਿਆ ਮੋਢਿਆਂ ਉੱਤੋਂ ਭਾਰ, ਮੋਢਿਆਂ ਉੱਤੋਂ ਭਾਰ। ਦੇਖ ਉਜੜਦੀ ਕਿਸੇ ਦੀ ਕੁੱਲੀ, ਛੱਡ ਦੇ ਜਸ਼ਨ ਮਨਾਉਣਾ। ਤੇਰੇ ਨਾਲ ਪਤਾ ਨਹੀਂ ਬੁੱਲ੍ਹਿਆ, ਹਾਲੇ ਕੀ ਕੀ ਹੋਣਾ, ਹਾਲੇ ਕੀ ਕੀ ਹੋਣਾ। ਬੇਪਰਵਾਹ ਹੋ ਇੱਜ਼ਤਾਂ ਨੂੰ, ਕਿਸੇ ਖੂੰਜੇ ਨਾ ਲਾ ਲਵੀਂ। ਨੀਵੇਂ ਹੋ ਹੋ ਵੇਖੀਂ, ਕਿਤੇ ਕਦਰਾਂ ਨਾ ਗਵਾ ਲਵੀਂ, ਕਿਤੇ ਕਦਰਾਂ ਨਾ ਗਵਾ ਲਵੀਂ। ਮਿੱਟੀ ਵਾਲੇ ਘਰ ਵਿੱਚ ਰਹਿ ਕੇ ਆਖੇ ਮੇਰਾ ਮੇਰਾ, ਕੀ ਲੈ ਆਇਆ ਸੀ ਇੱਥੇ, ਦੱਸ ਕੀ ਬੁੱਲ੍ਹਿਆ ਤੇਰਾ, ਦੱਸ ਕੀ ਬੁੱਲ੍ਹਿਆ ਤੇਰਾ। ਹੱਜ ਨਮਾਜ਼ਾਂ ਕਿਸ ਕੰਮ ਆਈਆਂ, ਰੰਗ ਰਹੇ ਜੋ ਕੱਚੇ। ਤੈਥੋਂ ਚੰਗੀ ਕੰਜਰੀ ਬੁੱਲ੍ਹਿਆ, ਧੁਰ ਅੰਦਰੋਂ ਜੋ ਨੱਚੇ, ਧੁਰ ਅੰਦਰੋਂ ਜੋ ਨੱਚੇ। ਦੁਨੀਆ ਦੇ ਵਿੱਚ ਰੱਖ ਫਰੀਦਾ, ਕੁਝ ਐਸਾ ਬਹਿਣ ਖਲੋਣ। ਕੋਲ ਹੋਈਏ ਤਾਂ ਹੱਸਣ ਲੋਕੀ, ਤੁਰ ਜਾਈਏ ਤਾਂ ਰੋਣ, ਤੁਰ ਜਾਈਏ ਤਾਂ ਰੋਣ। ਚੱਲ ਮੁਰੀਦਾ ਉੱਥੇ ਚੱਲੀਏ, ਜਿੱਥੇ ਕੋਈ ਨਾ ਆਪਣਾ ਹੋਵੇ। ਨਾ ਸਾਨੂੰ ਕੋਈ ਗਲ ਨਾਲ ਲਾਵੇ, ਤੇ ਨਾ ਮੋਇਆਂ ਤੋਂ ਰੋਵੇ, ਤੇ ਨਾ ਮੋਇਆਂ ਤੋਂ ਰੋਵੇ। bulleh shah ਰੰਗ ਚੜ੍ਹ ਜਾਂਦੇ ਨੇ, ਚੜ੍ਹਦੇ ਚੜ੍ਹਦੇ ਚੜ੍ਹਦੇ। ਜੋ ਰੰਗ ਸੱਜਣਾ ਕੱਚੇ ਹੁੰਦੇ, ਉਹ ਰੰਗ ਕਦੇ ਨਹੀਂ ਖੜਦੇ, ਉਹ ਰੰਗ ਕਦੇ ਨਹੀਂ ਖੜਦੇ। ਟੁੱਟਦੀ ਜਦ ਡੋਰ ਸਾਹਾਂ ਦੀ, ਲੋਕੀ ਨਾ ਥੱਕਣ ਸਲਾਹੁੰਦੇ। ਜਿਉਂਦਿਆਂ ਨੂੰ ਕੋਈ ਨਾ ਪੁੱਛਦਾ, ਮਰਿਆਂ ਤੋਂ ਆਠ ਕਰਾਉਂਦੇ, ਮਰਿਆਂ ਤੋਂ ਆਠ ਕਰਾਉਂਦੇ। ਇਸ਼ਕ ਖੁਦਾ ਦਾ ਸੋਹਣਾ ਮੰਦਰ, ਕੋਈ ਵਿਰਲਾ ਅੰਦਰ ਜਾਵੇ। ਜੋ ਦਰਵਾਜ਼ਾ ਜਾਏ ਲੰਘ ਮੁਰੀਦਾ, ਮੁੜ ਵਾਪਸ ਕਦੇ ਨਾ ਆਵੇ, ਮੁੜ ਵਾਪਸ ਕਦੇ ਨਾ ਆਵੇ। ਬੈਠਾ ਆਲਮ ਲੈ ਕੇ ਕਿਤਾਬਾਂ, ਅੱਖਰਾਂ ਵੱਲ ਤਾਂ ਵੇਖਦਾ ਹੀ ਨਹੀਂ। ਜੰਗਲ ਬੇਲੇ ਲੱਭੇ ਰੱਬ ਨੂੰ, ਆਪਣੇ ਦਿਲ ਅੰਦਰ ਵੇਖਦਾ ਹੀ ਨਹੀਂ, ਆਪਣੇ ਦਿਲ ਅੰਦਰ ਵੇਖਦਾ ਹੀ ਨਹੀਂ। ਸਹਿ ਲੈ ਝਿੜਕਾਂ ਮਾਪਿਆਂ ਦੀਆਂ, ਪਰ ਖੋਲ੍ਹੀਂ ਨਾ ਸੀਤੇ ਬੁੱਲ੍ਹਾਂ ਨੂੰ।
ਲੱਖ ਤਰਸੀ ਜਾ ਭਾਵੇਂ ਤੱਕ ਤੱਕ ਕੇ, ਪਰ ਤੋੜੀ ਨਾ ਸੋਹਣੇ ਫੁੱਲਾਂ ਨੂੰ, ਪਰ ਤੋੜੀ ਨਾ ਸੋਹਣੇ ਫੁੱਲਾਂ ਨੂੰ। ਫਿਕਰ ਕਰੇਂਦੇ ਬਾਵਰੇ ਤੇ ਜ਼ਿਕਰ ਕਰੇਂਦੇ ਸਾਧ। ਉੱਠ ਫਰੀਦਾ ਜ਼ਿਕਰ ਕਰ ਤੇ ਫਿਕਰ ਕਰੇਗਾ ਆਪ, ਤੇ ਫਿਕਰ ਕਰੇਗਾ ਆਪ। ਜਿੱਤ ਜਿੱਤ ਕੇ ਉਮਰਾਂ ਗਾਲੀਆਂ, ਹੁਣ ਤੇ ਹਾਰ ਫਕੀਰਾ। ਓਏ ਜਿੱਤੀ ਦਾ ਮੁੱਲ ਇੱਕ ਕਸੀਰਾ, ਹਾਰੀ ਦਾ ਮੁੱਲ ਹੀਰਾ, ਹਾਰੀ ਦਾ ਮੁੱਲ ਹੀਰਾ। ਮੁੱਦਤਾਂ ਦੀ ਕਮਾਈ ਦੀ ਢੇਰੀ ਉਸ ਦੇ ਲੇਖੇ ਲਾਉਣੀ ਪੈਂਦੀ ਏ। ਤੂੰ ਅਜੇ ਮੈਂ ਦੇ ਰੌਲੇ ਵਿੱਚ ਫਸਿਆ ਏ, ਇੱਥੇ ਤਾਂ ਤੂੰ ਵੀ ਗਵਾਉਣੀ ਪੈਂਦੀ ਏ, ਇੱਥੇ ਤਾਂ ਤੂੰ ਵੀ ਗਵਾਉਣੀ ਪੈਂਦੀ ਏ। ਮਿਲਦਾ ਉਹੀ ਜੋ ਮੁਕੱਦਰਾਂ 'ਚ ਹੁੰਦਾ, ਬੰਦਾ ਬੰਦੇ ਤੋਂ ਕੁਝ ਖੋ ਨਹੀਂ ਸਕਦਾ। ਉਹਦੀ ਮਿਹਰ ਦੀ ਹੋਵੇ ਨਜ਼ਰ ਜੇਕਰ, ਤਾਂ ਉਹ ਵੀ ਹੋ ਜਾਂਦਾ ਜੋ ਕਦੇ ਹੋ ਨਹੀਂ ਸਕਦਾ, ਉਹ ਵੀ ਹੋ ਜਾਂਦਾ ਜੋ ਕਦੇ ਹੋ ਨਹੀਂ ਸਕਦਾ। ਕੋਈ ਆਖਦਾ ਰੱਬ ਦਾ ਰੂਪ ਇਹਨੂੰ, ਤੇ ਕੋਈ ਰੱਬ ਦਾ ਇਹਨੂੰ ਵਜ਼ੀਰ ਆਖੇ। ਰੱਬ ਵੀ ਉਹਨੂੰ ਨਹੀਂ ਮੋੜ ਸਕਦਾ, ਉਹ ਗੱਲ ਮੋਜ ਵਿੱਚ ਜਿਹੜੀ ਫਕੀਰ ਆਖੇ, ਗੱਲ ਮੋਜ ਵਿੱਚ ਜਿਹੜੀ ਫਕੀਰ ਆਖੇ। ਮੰਗ ਕੇ ਖਾਈਏ ਕੱਜ ਨਹੀਂ ਹੁੰਦਾ, ਲੁੱਟ ਕੇ ਖਾਈਏ ਰੱਜ ਨਹੀਂ ਹੁੰਦਾ। ਬਾਝ ਇਸ਼ਕ ਦੇ ਕਾਬੇ ਜਾਈਏ, ਉਹ ਬੁੱਲ੍ਹਿਆ ਪੈਂਡਾ ਹੁੰਦਾ ਏ ਹੱਜ ਨਹੀਂ ਹੁੰਦਾ, ਪੈਂਡਾ ਹੁੰਦਾ ਏ ਹੱਜ ਨਹੀਂ ਹੁੰਦਾ। ਜੇਕਰ ਤੁਹਾਨੂੰ ਸਾਡਾ ਇਹ ਵੀਡੀਓ ਚੰਗਾ ਲੱਗੇ ਤਾਂ ਵੀਡੀਓ ਨੂੰ ਲਾਈਕ ਅਤੇ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰੋ ਅਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲੋ। ਬਹੁਤ ਬਹੁਤ ਧੰਨਵਾਦ।